ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ ਬਾਈ? ਅੱਜ ਕਾਫੀ ਅਰਸੇ ਬਾਅਦ, ਟਾਈਮ ਬਾਅਦ ਆਪਾਂ ਥੋੜ੍ਹੀ ਲੰਮੀ ਵੀਡੀਓ ਬਣਾ ਰਹੇ ਹਾਂ ਨਾ। ਪਹਿਲਾਂ ਐਡੀਟਿੰਗ ਐਡੂਟਿੰਗ ਦਾ ਬਹੁਤ ਦਿੱਕਤ ਆ ਜਾਂਦੀ ਸੀਗੀ, ਕੱਲਾ ਜਣਾ ਤੁਹਾਨੂੰ ਪਤਾ ਹੈ, ਤੇ ਐਡੀਟਿੰਗ ਵਾਲਾ ਆਪਾਂ ਨੂੰ ਇੰਨਾ ਮਸਲਾ ਆਉਂਦਾ ਨਹੀਂ। ਤੇ ਮੇਨ ਗੱਲ ਹੈ, ਅੱਜ ਸਫਾਈ ਕਰਦੇ ਆ ਵਾੜੇ ਦੀ। ਵਾੜੇ 'ਚ ਕੀ ਹੁੰਦਾ ਨਾ, ਜਦੋਂ ਮੀਂਹ ਪੈ ਜਾਂਦਾ ਬਾਈ ਨਾ, ਉਦੋਂ ਜਿਹੜੇ ਆਪਣੇ ਜੰਮੀਆਂ ਹੋਈਆਂ ਮੀਂਗਣਾਂ ਨੇ, ਉਹ ਵੀ ਉੱਠ ਖੜਦੀਆਂ ਨੇ, ਠੀਕ ਹੈ। ਤੇ ਬੌਕਰ ਵਾਲਾ ਤਾਂ ਆਹ ਵੇਖ ਲਓ ਬਾਈ, ਕੋਈ ਚਾਂਸ ਹੀ ਹੈ ਨਹੀਂ ਨਾ ਬੌਕਰ ਨਾਲ ਸਾਫ਼ ਹੋ ਜੇ। ਤੇ ਸਭ ਤੋਂ ਪਹਿਲਾਂ ਤਾਂ ਬੌਕਰ ਆਪਾਂ ਰੱਖਦੇ ਹਾਂ ਸਾਈਡ ਤੇ, ਇਹ ਰੱਖੋਗੇ ਬਾਈ। ਤੇ ਆਹ ਲਾਹੁਣਾ ਪੈਣਾ ਬਾਈ ਕੋਟ। ਬਾਹਾਂ ਜਿਵੇਂ ਰਾਤ ਟੰਗੀਆਂ ਸੀ, ਉਵੇਂ ਟੰਗੀਆਂ ਹੁੰਦੀਆਂ ਗੀਆਂ, ਵਾਰੀ ਵਾਰੀ ਟੰਗਣ ਦੀ ਲੋੜ ਨਾ ਪਵੇ। ਤੇ ਕਹੀ ਤੇ ਬੱਠਲ, ਕਹੀ ਬੱਠਲ ਚੱਕ ਲਏ। ਤੇ ਹੁਣ ਆਪਾਂ ਇਹਨੂੰ ਵਾਢੇ ਲੋਟ ਸਾਰੇ ਨੂੰ ਪੱਟਾਂਗੇ। ਕੋਈ 40-50 ਬੱਠਲ ਮੈਨੂੰ ਪਤਾ ਮਾਮੂਲੀ ਜਿਹੀ ਗੱਲ ਨਿਕਲ ਜਾਣਗੇ, ਪਰ ਸੌਖਾ ਕੰਮ ਇਹ ਆ। ਇਹ ਨਾ ਜੇ ਆਪਾਂ ਊਂ ਪੱਟੀਏ, ਸੁੱਕੇ ਦੇ ਵਿੱਚ ਨਹੀਂ ਪੱਟੀਦਾ, ਸੁੱਕੇ 'ਚ ਨਹੀਂ ਪੱਟੀਦਾ। ਜਦੋਂ ਮੀਂਹ ਪੈ ਜਾਂਦਾ ਉਦੋਂ ਥੋੜ੍ਹੀ ਹਿੰਮਤ ਕਰ ਲਿਆ ਕਰੋ। ਭਾਵੇਂ 2 ਦਿਨ ਬੌਕਰ ਨਾ ਲਾਓ ਤਾਂ ਵੀ ਕੋਈ ਚੱਕਰ ਨਹੀਂ ਗਾ, ਜਦੋਂ ਬੱਕਰੀਆਂ ਨੀਰਾ ਨੂਰਾ ਪਾਉਂਦੇ ਆ, ਕਿਉਂਕਿ ਬੌਕਰ ਤਾਂ ਗਿੱਲੇ 'ਚ ਬਈ ਲੱਗਦੀ ਨਹੀਂ। ਜਿਵੇਂ ਅੰਦਰ ਮਾਰ ਲਈਦੀ ਸੀਗੀ ਪਹਿਲਾਂ, ਬਾਹਰ ਤਾਂ ਲੱਗਦੀ ਨਹੀਂ ਨਾ, ਝੜੀ ਆ, ਉੱਤੋਂ ਠੰਡ ਪੈਂਦੀ ਆ। ਤੇ ਚਲੋ ਅੱਗੇ ਦਿਖਾਉਣਾ ਤੁਹਾਨੂੰ ਹੁਣ ਮੈਂ ਕੰਮ। ਬਾਕੀ ਜੀ ਹੁਣ ਇੱਕ ਵੀਰ ਨਾ ਰੀਲ ਪਾਈ ਸੀ ਆਪਾਂ ਵੀਡੀਓ ਤੇ, ਕਮੈਂਟ ਕਰ ਰੀਲ ਵਾਲੀ ਤੇ, ਕਹਿੰਦਾ ਬਾਈ ਇਹ 'ਚ ਤਾਂ ਦਿਖਾਉਣ ਵਾਲਾ ਕੋਈ ਚੱਕਰ ਨਹੀਂ। ਦਿਖਾਉਣ ਵਾਲਾ ਚੱਕਰ ਬਾਈ ਆਹੀ ਹੈ, ਇੱਕ ਤਾਂ ਆਪਾਂ ਹੱਥੀਂ ਮਿਹਨਤ ਕਰਦੇ ਆਂ, ਆਹ ਦਿਖਾਈ ਜਾਂਦੇ ਆਂ। ਦੂਜੇ ਨੰਬਰ ਤੇ ਕਈ ਵਾਰ ਆਪਾਂ ਪ੍ਰਵਾਸੀ ਵੀਰ ਲਾ ਲਓ ਜਾਂ ਕੋਈ ਪੰਜਾਬੀ ਵੀਰ ਲਾ ਲਓ, ਅਣਜਾਣ ਹੁੰਦੇ ਨੇ ਹਨਾ, ਉਹਨਾਂ ਨੂੰ ਆਪਾਂ ਕੰਮ ਤੇ ਰੱਖ ਲੈਂਦੇ ਆਂ। ਫਿਰ ਉਹਨਾਂ ਦੇ ਮੂੰਹ ਵੱਲ ਵੇਖੀ ਜਾਂਦੇ, ਉਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ, ਮਜ਼ਦੂਰੀ ਕਰਨੀ ਆ, ਉਹਨਾਂ ਨੇ ਤਾਂ ਬੌਕਰ ਕਹਿ ਤਾ ਬੌਕਰ ਲਾ ਦੇਣੀ ਆ। ਪਰ ਆਪਾਂ ਨੂੰ ਐਂ ਪਤਾ ਹੋਣਾ ਚਾਹੀਦਾ, ਇੱਥੇ ਆਪਾਂ ਵਾੜਾ ਪੱਟਣਾ, ਇੱਥੇ ਬੌਕਰ ਨਾਲ ਡੰਗ ਲੈ ਜੂਗਾ, ਇੱਥੇ ਵਾੜਾ ਪੱਟਣਾ ਹੀ ਪੈਣਾ। ਹੁਣ ਜੇ ਇੱਥੇ ਮੈਂ ਕਹਿ ਤਾ ਬੌਕਰ ਲਾ ਕੇ ਚਗਲ ਜੀ ਮਾਰ ਦਿੰਦਾ, ਤਾਂ ਪੱਤੇ ਵੇਖ ਲਓ ਥੱਲੇ। ਇੱਧਰ ਫਤਿਹ ਸਿੰਘ ਖੜ੍ਹਾ ਆਪਣਾ, ਠੀਕ ਹੈ, ਇਹਦੇ ਨਾਲ ਵੀ ਹਾਸੀਆਂ ਖੇਡੀ ਚੱਲੀ ਜਾਂਦੀਆਂ। ਬਾਕੀ ਪੱਤੇ ਵੇਖ ਲਓ, ਉਹਦੇ ਨਾਲ ਕੀ ਗਾਰ ਬਣ ਜਾਂਦੀ ਹੈ, ਮੁਸ਼ਕ ਬਣ ਜਾਣੀ ਹੈ। ਫਿਰ ਤੁਸੀਂ ਕਹਿੰਦੇ ਸਾਡੇ PPR ਆਉਂਦੀ ਹੈ, ਫਲਾਨੀ ਆਉਂਦੀ ਹੈ, ਧਿਉਂਕੀ ਆਉਂਦੀ ਹੈ, ਬਿਮਾਰੀਆਂ ਤਾਂ ਬਾਈ ਫਿਰ ਵੱਟ ਤੇ ਪਈਆਂ। ਮਿਹਨਤ ਦਾ ਕੰਮ ਸੁਨੱਖਾ ਹੁੰਦਾ, ਸੋਹਣਾ ਦਿਖਦਾ ਬੜਾ। ਆਹ ਤੁਹਾਡੇ ਸਾਹਮਣੇ ਭਾਈ ਪੱਟੀ ਜਾਂਦਾ, ਹੁਣ ਕੱਲਾ ਕੱਲਾ ਬੱਠਲ ਵੀ ਚੱਕੀ ਜਾਂਦਾ, ਇਹ ਵੀ ਤੁਹਾਨੂੰ ਦਿਖਾਈ ਜਾਂਦਾ। ਮੈਂ ਐਂ ਨਹੀਂ ਕਹਿੰਦਾ ਵੀ ਕੱਲੇ ਦੋ ਬੱਠਲ ਚੱਕ ਕੇ ਤੁਹਾਨੂੰ ਟੈਂਪਰੇਰੀ ਵੀਡੀਓ ਬਣਾ ਦਾਂ। ਮੈਂ ਤਾਂ ਐਂ ਕਹਿੰਦਾ ਜੇ ਮੈਂ ਮਿਹਨਤ ਕਰਦਾ ਬਾਈ, ਤੁਸੀਂ ਵੀ ਕਰੋ ਯਾਰ, ਠੀਕ ਹੈ। ਤੇ ਆਹ ਵਾੜਾ ਪੱਟਤਾ ਸਾਰਾ ਆਪਾਂ, ਜਿੰਨੇ ਵੀ ਬੱਠਲ ਬਣੇ ਆ, 20 ਬਣੇ ਆ, 10 ਬਣੇ ਆ, 30 ਬਣੇ, 40 ਬਣੇ ਆ, ਸਾਰੇ ਬਾਹਰ ਕੱਢ ਤੇ। ਕੋਈ ਆਪਾਂ ਬਾਹਲੇ ਦੱਸ ਕੇ ਅਵਾਰਡ ਨਹੀਂ ਲੈਣਾ, ਕਿਉਂਕਿ ਨਿਗਾਹ ਬਾਹਲਿਆਂ ਦੀ ਰਹਿੰਦੀ ਆ ਭਾਈ ਅਵਾਰਡਾਂ ਤੇ ਮੁੜ ਕੇ। ਤੇ ਉਦੋਂ ਬਾਅਦ ਕੀ ਹੈ, ਹੁਣ ਬੱਕਰੀਆਂ ਨੂੰ ਕੁਛ ਨਹੀਂ, ਆਪਾਂ ਸਾਫ਼ ਕਰਕੇ ਖੁਰਨੀ, ਨੀਰਾ ਪਾ ਦਾਂਗੇ, ਨੀਰਾ ਪਾ ਕੇ ਕੱਢ ਦਾਂਗੇ। ਉਦੋਂ ਬਾਅਦ ਬੱਕਰੀਆਂ ਤਾਂ ਖਾਈ ਜਾਣਗੀਆਂ, ਮੇਮਣੇ ਚੁੰਘਾਵਾਂਗੇ ਜਦੋਂ ਧੁੱਪ ਨਿਕਲੂਗੀ। ਪਹਿਲਾਂ ਮੈਂ ਕਦੇ ਬਾਹਰ ਨਹੀਂ ਕੱਢੇ ਬਾਈ, ਠੀਕ ਹੈ। ਇੱਧਰ ਫਤਿਹ ਨਾਲ ਲਾਡ ਚੋੜ ਚੱਲੀ ਜਾਂਦੇ ਆ ਵਿੱਚ ਹੀ। ਤੇ ਆਹ ਆਪਣਾ ਕੰਮ ਹੋ ਗਿਆ ਫਿਨਿਸ਼। ਚੱਕੋ ਜੀ।
ਲਓ ਜੀ, ਬਸ ਆਪਣਾ ਸਾਫ ਸਫਾਈ ਵਾਲਾ ਕੰਮ ਹੋ ਗਿਆ ਬੰਦ ਹੁਣ, ਠੀਕ ਹੈ। ਜਿਹੜਾ ਮੰਨ ਕੇ ਚਲੋ ਬਾੜਾ ਪੱਟਣਾ ਸੀ ਪੱਟਤਾ, ਤੇ ਹੁਣ ਬਸ ਬਾਈ ਖੁਰਲੀਆਂ ਸਾਫ਼ ਕਰਾਂਗੇ, ਠੀਕ ਹੈ। ਖੁਰਲੀਆਂ ਸਾਫ਼ ਕਰਕੇ ਜਿਹੜੀ ਕੱਲ੍ਹ ਵਾਲੀ ਵੇਸਟਿੰਗ ਪਈ ਹੈ ਕੱਢ ਦਾਂਗੇ, ਤੇ ਉਦੋਂ ਬਾਅਦ ਪਾ ਦਾਂਗੇ ਬਾਈ ਸੁੱਕਾ ਨੀਰਾ, ਫੇਰ ਲੱਗਾਂਗੇ ਮੇਮਣੇ ਚੁੰਘਾਉਣ। ਤੇ ਬਸ ਬਾਈ ਇੰਨਾ ਕੁ ਸੀਗਾ ਵਲੌਗ ਆਪਣਾ, ਛੋਟੀ ਵੀਡੀਓ ਲਾ ਲਿਓ, ਪਿਆਰ ਕਰਿਆ ਕਰੋ, ਧੰਨਵਾਦ। ਤੁਹਾਡੇ ਲਈ ਖੜ੍ਹਾ ਬਾਈ, ਤੁਸੀਂ ਮੇਰੇ ਲਈ ਖੜ੍ਹਦੇ ਹੋ, ਸ਼ੇਅਰ ਕਰਿਆ ਕਰੋ ਵੀਡੀਓ, ਜਿਉਂਦੇ ਵਸਦੇ ਰਹੋ।